ਇਹ ਇਲਾਕਾ ਹੈਗਾ ਬਾਬਾ ਜੀ ਦਾ, ਜਿੱਥੇ ਮੱਸਿਆ ਲੱਗਦੀ ਆ ਦਾਰੂ ਦੀ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਉਹ ਵੀ ਇਸੇ ਬਾਬਾ ਜੀ ਦਾ, ਬਾਬਾ ਕਾਹਨ ਦਾਸ ਜੀ ਦਾ। ਆ ਦੇਖੋ ਕਿੰਨੀ ਭੀੜ ਆ, ਕਿੰਨੇ ਲੋਕ ਆ ਗੱਡੀਆਂ ਵਾਲੇ ਸਾਰੇ। ਇਹ ਇੱਥੇ ਮਤਲਬ ਮਾਨਤਾ ਹੈਗੀ ਆ, ਹੁਣ ਆਪਾਂ ਨੂੰ ਨਹੀਂ ਪਤਾ, ਇਹ ਤੁਸੀਂ ਦੱਸਿਓ ਕਮੈਂਟ ਜੇ ਤੁਹਾਨੂੰ ਪਤਾ ਹੋਵੇ, ਮਤਲਬ ਇੱਥੇ ਦਾਰੂ ਕਿਉਂ ਚੜਾਈ ਜਾਂਦੀ ਆ, ਹਨਾ? ਮੱਸਿਆ ਕਿਉਂ ਲੱਗਦੀ ਹੈਗੀ ਆ ਦਾਰੂ ਦੀ, ਇਹ ਤੁਸੀਂ ਦੱਸਿਓ। ਲੋਕ ਆਉਂਦੇ ਆ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਤਾਂ ਉਹ ਇੱਥੇ ਦਾਰੂ ਚੜਾ ਕੇ ਜਾਂਦੇ ਆ। NRI ਲੋਕ ਬਹੁਤ ਆਉਂਦੇ ਹੈਗੇ ਆ। ਆਹ ਸਾਰੀ ਸੰਗਤ ਆ, ਇਹ ਪੀਣ ਵਾਲੇ ਆ, ਮਤਲਬ ਜਿਹੜੇ ਬੰਦੇ ਆ। ਆਹ ਦੇਖੋ ਨਜ਼ਾਰੇ ਆ ਇਹਨਾਂ ਨੂੰ ਅੱਜ। ਮੱਸਿਆ, ਹਰ ਮੱਸਿਆ ਤੇ ਫਿਰ ਐਂ ਹੀ ਹੈਗਾ, ਇੱਥੇ ਐਂ ਹੀ ਭੀੜ ਰਹਿੰਦੀ ਆ। ਉਹ ਸਾਹਮਣੇ ਡੇਰਾ ਹੈਗਾ ਬਾਬਾ ਜੀ ਦਾ। ਪੁਲਿਸ ਦੀ ਡਿਊਟੀ ਵੀ ਹੁੰਦੀ ਆ, ਕਿਉਂਕਿ ਕੋਈ ਲੜ ਨਾ ਪਵੇ, ਉਹ ਪੁਲਿਸ ਵੀ ਲੱਗੀ ਆ। ਇੱਧਰ ਦੇਖੋ ਆ ਲੋਕ। ਵੈਸੇ ਤਾਂ ਇੱਥੇ ਆਪਾਂ ਪਹਿਲਾਂ ਵੀਡੀਓ ਪਾਈ ਸੀ, ਇੱਥੇ ਮਤਲਬ ਪੂਰਾ ਹਫਤਾ ਹੀ ਐਂ ਕੰਮ ਚੱਲਦਾ, ਪਰ ਇੰਨੀ ਭੀੜ ਨਹੀਂ ਹੁੰਦੀ। ਮੱਸਿਆ ਤੇ ਜਿਹੜਾ ਇਹ ਪ੍ਰੋਪਰ ਦੇਸੀ ਅੰਗਰੇਜ਼ੀ ਦਾ ਸਾਰਾ ਮਾਹੌਲ ਚੱਲਦਾ। ਠੀਕ ਆ ਜੀ, ਹੋਰ ਕਿਵੇਂ? ਠੀਕ ਆ?
ਬਾਬਾ ਜੀ ਦੀ ਕਿਰਪਾ, ਬਾਬਾ ਕਾਹਨ ਦਾਸ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਬ੍ਰਹਮਪੁਰ, ਕਪੂਰਥਲਾ ਏਰੀਆ।
ਅੱਛਾ ਜੀ।
ਜਲੰਧਰ।
ਅੱਛਾ ਜੀ। ਤੇ ਬਾਈ ਇੱਥੇ ਅੱਛਾ।
ਜ਼ਿਲ੍ਹਾ ਜਲੰਧਰ। ਤਹਿਸੀਲ ਕਰਤਾਰਪੁਰ।
ਅੱਛਾ, ਤੁਸੀਂ ਜਲੰਧਰ, ਇਹ ਕਪੂਰਥਲੇ ਚ ਆਉਂਦਾ ਨਾ?
ਬਾਬਾ ਜੀ ਦੇ, ਇਹ ਨਹੀਂ ਜੀ।
ਇਹ ਕਪੂਰਥਲੇ ਚ ਆਉਂਦਾ?
ਇਹ ਮੈਨੂੰ ਨਹੀਂ ਪਤਾ ਜੀ, ਕਪੂਰਥਲੇ ਚ ਆਉਂਦਾ। ਅਸੀਂ ਬਾਬਾ ਜੀ ਦੇ ਮੱਥਾ ਟੇਕਣ ਆਏ ਮੈਸਮ।
ਠੀਕ ਹੈ ਜੀ।
ਆਲਰਾਊਂਡਰ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਫਿਰ ਬਾਈ, ਪੈਗ ਕਿਉਂ ਚੱਲਦਾ ਇੱਥੇ?
ਇਹ ਉਹ ਬਾਬਾ ਜੀ ਨੂੰ ਪਤਾ ਆ।
ਅੱਛਾ, ਤੁਹਾਨੂੰ ਨਹੀਂ ਪਤਾ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਆਪਾਂ ਆਲ ਨਹੀਂ ਸਿੰਗਰ ਵੀ ਹੈਗੇ ਆ।
ਠੀਕ ਹੈ ਜੀ।
ਤੇ ਪਰ ਅਸੀਂ ਇੱਥੇ ਸਿਰਫ ਹਾਜ਼ਰੀ ਭਰਨ ਆਏ ਸੀਗੇ।
ਠੀਕ ਹੈ ਬਾਈ, ਠੀਕ ਹੈ।
ਬਾਬਾ ਜੀ ਦੇ ਹਾਂਜੀ, ਹਾਂਜੀ।
ਹਾਂ, ਮੱਥਾ ਟੇਕਣ ਆਏ ਸੀ। ਠੀਕ ਹੈ ਜੀ। ਓਕੇ ਵੀਰੇ, ਟੈਨਸ਼ਨ। ਇੱਥੇ ਬਾਬਾ ਜੀ ਦਾ ਡੇਰਾ ਹੈਗਾ। ਆ ਦੇਖੋ ਕਿੰਨੀਆਂ ਬੀਬੀਆਂ ਭੈਣਾਂ ਵੀ ਆਉਂਦੀਆਂ ਮੱਥਾ ਟੇਕਣ। NRI ਲੋਕ ਬਹੁਤ ਆਉਂਦੇ ਹੈਗੇ ਆ, ਦਾਰੂ ਸਾਰੇ ਬ੍ਰਾਂਡਾਂ ਦੀ। ਹੋਰ ਬਾਈ, ਕੀ ਹਾਲ ਆ? ਤੇ ਇਹ ਬਾਬਾ ਜੀ ਦਾ ਅਸਥਾਨ ਹੈਗਾ। ਆਪਾਂ ਚੱਪਲ ਲਾਹ ਲਈਏ, ਤੁਹਾਨੂੰ ਦਿਖਾਉਣਾ ਫਿਰ। ਹੋਰ ਬਾਈ ਕਿਵੇਂ? ਹੁਣ ਬਾਈ ਕਿਸੇ ਨੂੰ ਆਪਾਂ ਬੁਲਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਹੈ ਸਾਰੇ ਬੰਦੇ ਨਾ ਹੁਣ ਪੈਗ ਪੁੱਗ ਲੱਗੇ ਆ। ਸਤਿ ਸ਼੍ਰੀ ਅਕਾਲ ਜੀ। ਤੇ ਦਾਰੂ ਸਾਰਿਆਂ ਨੂੰ ਇੱਥੋਂ ਹੀ ਮਿਲਦੀ ਆ, ਬਾਬਾ ਜੀ ਦੀ ਦਰਗਾਹ ਤੋਂ। ਆ ਦੇਖੋ, ਬਾਬਾ ਕਾਹਨ ਦਾਸ ਜੀ ਦਾ ਇਹ ਹੈਗਾ ਅਸਥਾਨ।
ਚੜਾਉਣ ਵਾਲੇ ਵੀ ਪਹਿਲਾਂ ਇੱਥੇ ਮੱਥਾ ਟੇਕਦੇ ਆ, ਉਸ ਤੋਂ ਬਾਅਦ ਜਿਹੜੀ ਦਾਰੂ ਆ, ਜਿੰਨੇ ਅੰਗਰੇਜ਼ੀ ਪੀਣੀ ਅੰਗਰੇਜ਼ੀ, ਦੇਸੀ ਵਾਲੇ ਦੇਸੀ। ਐ ਕੌਲੇ ਗਲਾਸੀਆਂ ਸਾਰੀਆਂ ਆਪੋ ਆਪਣੀਆਂ ਚੱਕ ਕੇ, ਆਹ ਖਾਲੀ ਬੋਤਲਾਂ ਜਿਹੜੀਆਂ ਉਹ ਸਾਈਡ ਤੇ ਆ ਦੇਖੋ, ਸਾਰੇ ਬ੍ਰਾਂਡਾਂ ਦੀਆਂ ਪਈਆਂ ਹੈਗੀਆਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਆਹੀ ਨਗਰ ਆ ਤੁਹਾਡਾ?
ਨਹੀਂ ਜੀ, ਇਹ ਤਾਂ ਬਾਬੇ ਦੇ ਪਿੰਡੋਂ ਆ ਜੀ, ਕੁੰਭੜਵਾਲ ਤੋਂ।
ਅੱਛਾ ਜੀ, ਕਿਵੇਂ ਮੱਸਿਆ ਤੇ ਫਿਰ ਇੱਥੇ ਮੱਥਾ ਟੇਕਣ ਆਏ ਤੁਸੀਂ? ਹਾਂਜੀ। ਠੀਕ ਹੈ ਜੀ,
ਮੱਥਾ ਤੇ ਆਉਣੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਬਾਬੇ ਕਾਹਨ ਦਾਸ ਦਾ।
ਅੱਛਾ ਜੀ।
ਮੈਂ ਸਕਾ ਪੋਤਾ ਜੀ।
ਅੱਛਾ, ਤੁਸੀਂ ਪੋਤੇ ਹੋ ਬਾਬਾ ਜੀ ਦੇ। ਠੀਕ ਹੈ ਜੀ। ਤੇ ਤੁਹਾਡਾ ਨਗਰ ਕਿਹੜਾ ਸੀਗਾ? ਆਹੀ ਨਗਰ ਆ?
ਸਾਡਾ ਪਿੰਡ ਕੁੰਭੜਵਾਲ ਹੈ ਜੀ।
ਅੱਛਾ ਜੀ।
ਜ਼ਿਲ੍ਹਾ ਸੰਗਰੂਰ।
ਤੇ ਬਾਬਾ ਜੀ ਇੱਥੇ ਫਿਰ ਰਹਿੰਦੇ ਰਹੇ?
ਨਹੀਂ, ਬਾਬਾ ਜੀ ਛੋਟੇ ਹੁੰਦੇ ਤੋਂ ਹੀ ਆਏ ਵੇ ਨੇ ਜੀ।
ਪਹਿਲੀ ਸਾਡੇ
ਮੇਰੇ ਜਿਹੜਾ ਦੂਜਾ ਬਾਬਾ ਸੀਗਾ ਛੋਟਾ, ਇਹ ਇੱਥੇ ਆ ਗਿਆ ਸੀਗਾ, ਜਿਹੜਾ ਵਿਚਾਰਲਾ ਸੀ ਉਹਨੇ ਕੁੱਟਿਆ ਸੀ।
ਅੱਛਾ ਜੀ।
ਇਹ ਫਿਰ ਜਿਉਂ ਤੁਰੇ ਉੱਥੋਂ ਪਿੰਡੋਂ।
ਅੱਛਾ ਜੀ।
ਬਈ ਇੱਧਰ ਆ ਗਏ। ਇੱਥੇ ਆ ਕੇ ਇਹਨਾਂ ਨੇ ਆਹ ਕਾਲੇ ਸਿੰਘਾਂ ਦੀਆਂ ਰੌਣਕਾਂ
ਸਾਨੂੰ ਵੀ ਪਤਾ ਨਹੀਂ ਲੱਗਿਆ ਵੀ
ਠੀਕ ਹੈ ਜੀ।
ਸਾਨੂੰ ਪਤਾ ਨਹੀਂ ਸੀਗਾ ਜੀ ਇਹ ਗੱਲ ਬਾਰੇ।
ਬਾਬਾ ਮਰ ਗਿਆ।
ਸਾਨੂੰ ਪਤਾ ਨਹੀਂ ਸੀ।
ਕੋਈ ਪਤਾ ਨਹੀਂ।
ਉਹ ਕਿਉਂ ਜੀ?
ਉਹ ਸਾਨੂੰ ਕੋਲੇ ਇੱਥੋਂ ਗਏ ਸੀਗੇ, ਆਪਣੇ ਕੀ ਹੈ, ਰੇਸ਼ਮ ਪ੍ਰਧਾਨ ਆ, ਉਹ ਗਿਆ ਸੀ ਸਾਡੇ ਲਵੇ।
ਅੱਛਾ ਜੀ।
ਉਹ ਸਾਡੇ ਲਵੇ ਦਾ ਸਾਡੇ ਵਾਹਣ ਦਾ ਰੌਲਾ ਸੀਗਾ। ਸਾਡੇ ਵਾਹਣ ਦੇ ਰੌਲੇ ਦੇ ਵਿੱਚੋਂ ਸਾਨੂੰ ਐਂ ਸੀਗਾ ਵੀ ਕੋਈ ਵਾਹਣ ਵਿੱਚੋਂ ਗਲਤ ਨਾ ਕੰਮ ਹੋ ਜੇ। ਸਾਡੇ ਇੱਕ ਪੁਰਾਣਾ ਬਜ਼ੁਰਗ ਬੈਠਾ ਸੀਗਾ ਜੀ। ਸਾਡੇ ਉਹ ਪੁਰਾਣੇ ਬਜ਼ੁਰਗ ਨੇ ਜਾਣੀ ਸਾਰੀ ਡਿਟੇਲ ਦਿੱਤੀ, ਕਹਿੰਦੇ ਵੀ ਉਹਨਾਂ ਦੇ ਵਾਹਣ ਦਾ ਰੌਲਾ ਹੈਗਾ। ਉਹ ਕਹਿੰਦੇ ਵੀ ਵਾਹਣ ਬੋਲੇ ਤਾਂ 10 ਕਿੱਲੇ ਲੈ ਲੈਣੇ ਉੱਥੇ, ਵੀ ਵਾਹਣ ਨਹੀਂ ਸੀ ਉਹ
ਇਹ ਕਹਿੰਦੇ ਵਾਹਣ 10 ਕਿੱਲੇ ਲੈ ਲਾਂਗੇ ਪਰਿਵਾਰ।
ਪਰਿਵਾਰ ਨੂੰ ਕਹਿੰਦੇ ਵੀ 10 ਕਿੱਲੇ ਵਾਹਣ ਦੇ ਦਾਂਗੇ ਅਸੀਂ, ਵੀ ਸਾਡਾ ਪਰਿਵਾਰ ਮਿਲਾ ਦਿਓ ਕਰੋ।
ਠੀਕ ਹੈ ਜੀ।
ਫਿਰ ਮੇਰੇ ਬਾਪੂ ਜੀ ਮਿਲੇ, ਦੁਕਾਨ ਤੇ ਬੈਠੇ ਸੀਗੇ। ਫਿਰ ਮੇਰੇ ਬਾਪੂ ਜੀ ਨੂੰ ਟਕਰਾਇਆ ਤੇ ਉਹ ਬਾਬਾ ਕਹਿੰਦਾ ਵੀ ਤੂੰ ਹੁਣ ਜਾ, ਵੀ ਸਾਨੂੰ ਪਰਿਵਾਰ ਮਿਲ ਗਿਆ। ਸਾਡੇ ਨਾਲ ਗੱਲਾਂ ਬਾਤਾਂ ਕਰੀਆਂ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ। ਹੁਣ ਬਾਬਾ ਜੀ, ਇਹ ਬਾਈ ਜੀ, ਇਹ ਮਤਲਬ ਇੱਥੇ ਤੁਸੀਂ ਮੱਸਿਆ ਫਿਰ ਤੁਸੀਂ ਅਰੇਂਜਮੈਂਟ ਕਰਦੇ ਹੋ?
ਹਾਂ, ਅਸੀਂ ਆਉਂਦੇ ਸਾਲ ਬਾਅਦ ਜੀ।
ਸਾਲ ਬਾਅਦ।
ਅੱਛਾ, ਤੁਸੀਂ ਸਾਲ ਬਾਅਦ ਆਉਂਦੇ?
ਸਾਲ ਬਾਅਦ ਆਉਂਦੇ।
ਇੱਥੇ ਫਿਰ ਸੇਵਾਦਾਰ ਹੋਣਗੇ, ਹਨਾ?
ਸੇਵਾਦਾਰ ਹੈਗੇ।
ਠੀਕ ਹੈ। ਮੱਸਿਆ ਕਿਉਂ ਲੱਗਦੀ ਹੈ ਫਿਰ ਇੱਥੇ?
ਇੱਥੇ ਮੱਸਿਆ ਦਾ ਬਾਬੇ ਦੀ ਭਰੇ ਕਿਰਪਾ ਹੀ ਹੈ ਜੀ।
ਅੱਛਾ, ਉਹਨਾਂ ਦੀ ਆ।
ਬਾਬੇ ਦੀ।
ਤੇ ਜਿਹੜਾ ਇਹ ਦਾਰੂ ਦਾ ਲੰਗਰ ਹੈਗਾ, ਮਤਲਬ ਲੰਗਰ ਕਹਿ ਸਕਦੇ ਆਪਾਂ, ਪਹਿਲਾਂ ਦੱਸੋ।
ਹਾਂ, ਇਹ ਪ੍ਰਸਾਦ ਕਹਿ ਕੇ ਪੀ ਸਕਦੇ ਜੀ।
ਅੱਛਾ, ਲੰਗਰ ਕਹਿ ਸਕਦੇ ਆ?
ਹਾਂ, ਲੰਗਰ ਕਹਿ ਸਕਦੇ।
ਅੱਛਾ, ਇੱਥੇ ਦਾਰੂ ਫਿਰ ਕਿਉਂ, ਮਤਲਬ ਉਹਦਾ ਕੋਈ ਪਤਾ ਹੈਗਾ ਤੁਹਾਨੂੰ?
ਇਹ ਬਾਬਾ ਜੀ ਦਾਰੂ ਆਪ ਪੀਂਦਾ ਸੀ ਜੀ।
ਅੱਛਾ ਜੀ।
ਪੀਂਦਾ ਸੀ ਕੱਢ ਕੇ, ਉਧਰ ਪਰਲੇ ਪਾਸੇ ਬਣੀ ਸੀ ਕੁਟੀ।
ਠੀਕ ਹੈ ਜੀ।
ਨਹੀਂ,
ਠੀਕ ਹੈ।
ਪੀਂਦਾ ਸੀ ਕੱਢ ਕੇ।
ਅੱਛਾ ਜੀ।
ਹਾਂ, ਤਾਂ ਹੁਣ ਆਇਆ ਵੀ ਪੀਂਦਾ ਸੀ।
ਠੀਕ ਹੈ ਜੀ।
ਚਾਹੇ ਪੀਂਦਾ ਜਾਂ ਨਾ ਪੀਂਦਾ।
ਠੀਕ ਹੈ ਜੀ, ਠੀਕ ਹੈ।
ਜਾਣੀ ਦਾਰੂ ਕੱਢਦਾ ਹੁੰਦਾ ਸੀਗਾ। ਜੋ ਥਾਣੇਦਾਰ ਦਾਰੂ ਫੜਨ ਆਏਗਾ, ਉਹ ਦਾਰੂ ਦਾ ਪਾਣੀ ਮੰਗਦਾ।
ਹਾਂਜੀ। ਓਕੇ ਜੀ, ਓਕੇ।
ਹਾਂਜੀ।
ਮਤਲਬ ਉਦੋਂ ਤੋਂ ਹੀ ਫਿਰ ਇਹ ਜਿਹੜੀ ਰਹੁ ਰੀਤ ਚੱਲ ਗਈ।
ਚੜਾਵਾ ਚੜਨ ਲੱਗ ਗਿਆ।
ਠੀਕ ਹੈ, ਚਲੋ ਚੱਲਦਾ ਤਾਂ ਡੇਲੀ ਆ, ਪਰ ਮਤਲਬ ਮੱਸਿਆ ਪੂਰਾ।
ਅਸੀਂ ਡੇਲੀ ਨਹੀਂ ਕਹਿ ਸਕਦੇ,
ਠੀਕ ਹੈ ਜੀ, ਠੀਕ ਹੈ।
ਅਸੀਂ ਮੱਸਿਆ ਤੇ ਆਉਂਦੇ ਜੀ, ਮੱਸਿਆ ਤੇ ਆਹ ਪ੍ਰੋਗਰਾਮ ਅਸੀਂ ਦੇਖਦੇ।
ਅੱਛਾ, ਤੁਸੀਂ ਵੀ ਨਾਲ ਹੀ?
ਸਾਰਾ ਪਰਿਵਾਰ ਹੈ।
ਆ ਸਾਰਾ ਪਰਿਵਾਰ ਹੀ ਹੈ।
ਬੁੜੀਆਂ ਨੇ ਜੀ ਸਾਡੇ ਨਾਲ।
ਕੀ ਨਾਂ ਕੀ ਹੈ ਤੁਹਾਡਾ ਜੀ ਬਾਈ?
ਮੇਰਾ ਨਾਮ ਮੱਖਣ ਸਿੰਘ ਹੈ ਜੀ, ਮੇਰੇ ਪਿਓ ਦਾ ਨਾਮ ਗੁਰਦਿਆਲ ਸਿੰਘ ਹੈ ਜੀ।
ਗੁਰਦਿਆਲ ਸਿੰਘ। ਬਾਬਾ ਜੀ ਹੋਣੀ ਤੁਹਾਡੇ ਕੀ ਲੱਗਦੇ?
ਮੇਰੇ ਦਾਦਾ।
ਇਹਦੇ ਦਾਦਾ ਨੇ।
ਦਾਦਾ ਜੀ, ਠੀਕ ਹੈ, ਬਾਬਾ ਕਾਹਨ ਦਾਸ ਜੀ, ਹਨਾ? ਓਕੇ ਜੀ, ਧੰਨਵਾਦ ਬਾਈ ਤੁਹਾਡਾ। ਠੀਕ ਹੈ, ਇਹ ਬਾਈ ਹੋਣੀ ਇਹ ਬਾਬਾ ਜੀ ਦੇ ਪਰਿਵਾਰ ਚੋਂ ਹੈਗੇ ਆ, ਤੁਹਾਨੂੰ ਦੱਸਤਾ। ਤੇ ਆ ਦੇਖੋ ਫੁੱਲ ਲੰਗਰ ਚੱਲ ਰਿਹਾ। ਇਹ ਸਾਰੇ ਜਿਹੜੇ ਆ ਇਹ ਦਾਰੂ ਪੀਣ ਵਾਲੇ।
ਦਾਰੂ ਪੀਣ ਵਾਲੇ ਨਹੀਂ ਭਾਜੀ।
ਹਾਂ।
ਬਾਬੇ ਦੇ ਕੁੱਤੇ ਆ, ਪ੍ਰਸ਼ਾਦ ਪੀਣ ਵਾਲੇ ਆ।
ਹਾਂ, ਠੀਕ ਹੈ ਜੀ, ਠੀਕ ਹੈ। ਤੁਸੀਂ ਇਹਨੂੰ ਆਪਾਂ ਕਹਿ ਸਕਦੇ ਆ ਪ੍ਰਸ਼ਾਦ ਕਹਿ ਸਕਦੇ, ਉਹੀ ਮੈਂ ਉਹਨਾਂ ਨੂੰ ਪੁੱਛ ਲਿਆ ਜੀ।
ਨਹੀਂ, ਬਾਬੇ ਦਾ ਪ੍ਰਸ਼ਾਦ ਪੀਣ ਵਾਲੇ ਆ।
ਠੀਕ ਹੈ ਜੀ, ਠੀਕ ਹੈ।
ਦਾਰੂ ਤਾਂ ਠੇਕੇ ਤੇ ਮਿਲਦੀ ਆ।
ਠੀਕ ਹੈ।
ਜੇ ਬਾਬੇ ਦੇ ਘਰੇ ਆਏ, ਬਾਬੇ ਦਾ ਪ੍ਰਸ਼ਾਦ ਆ।
ਠੀਕ ਹੈ ਜੀ, ਠੀਕ ਹੈ। ਤੁਸੀਂ ਆਹੀ ਪਿੰਡ ਆ ਤੁਹਾਡਾ?
ਭਾਜੀ, ਆਹ ਪਿੰਡ ਹੋਵੇ ਜਾਂ ਗਵਾਂਢੀ ਪਿੰਡ ਹੋਵੇ, ਜਿਹੜਾ ਬਾਬੇ ਦਾ ਦਰ ਆ, ਪ੍ਰਸ਼ਾਦ ਮਿਲਦਾ।
ਨਹੀਂ। ਠੀਕ ਹੈ।
ਦਾਰੂ ਤਾਂ ਠੇਕੇ ਤੋਂ ਮਿਲਦੀ ਆ।
ਫਿਰ ਤੁਸੀਂ ਪ੍ਰਸ਼ਾਦ ਲੈਣ ਰੋਜ਼ ਆਉਂਦੇ ਆ?
ਭਾਜੀ ਰੋਜ਼ ਲਾਉਂਦੇ ਸੀ। ਭਾਜੀ ਰੋਜ਼ ਲਾਈਏ, ਦਿਨੇ ਲਾਈਏ, ਰਾਤ ਨੂੰ ਲਾਈਏ, ਜਦੋਂ ਮਰਜ਼ੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਪ੍ਰਸ਼ਾਦ ਪ੍ਰਸ਼ਾਦ ਹੀ ਆ।
ਠੀਕ ਹੈ ਜੀ, ਠੀਕ ਆ।
ਜੇ ਇੱਥੇ ਲੱਖਾਂ ਸੰਗਤਾਂ ਆਉਂਦੀਆਂ, ਪ੍ਰਸ਼ਾਦ ਸੁੱਖ ਕੇ ਆਉਂਦੀਆਂ, ਪ੍ਰਸ਼ਾਦ ਦਾ ਕਰਕੇ ਆਉਂਦੀਆਂ।
ਠੀਕ ਹੈ। ਠੀਕ ਹੈ ਜੀ।
ਆ ਜਿੰਨੇ ਭਗਤ ਖੜੇ ਆ, ਪ੍ਰਸ਼ਾਦ ਪੀਣ ਵਾਲੇ ਆ, ਦਾਰੂ ਤਾਂ ਠੇਕੇ ਤੇ ਮਿਲਦੀ ਆ।
ਹਾਂ, ਸਹੀ ਗੱਲ ਹੈ। ਠੀਕ ਹੈ ਜੀ।
ਮੱਸਿਆ ਵਾਲੇ, ਮੱਸਿਆ ਵਾਲੇ, ਹਰ ਮੱਸਿਆ ਆਈਦਾ, ਸੇਵਾ ਕਰੀਦੀ ਆ ਬਾਬੇ ਦੀ, ਪ੍ਰਸ਼ਾਦ ਪੀਦਾ ਬਾਬੇ ਦਾ।
ਠੀਕ ਹੈ ਜੀ। ਅੱਛਾ, ਡੇਲੀ ਚੱਲਦਾ ਜੀ?
ਡੇਲੀ ਭੰਡਾਰਾ ਚੱਲਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਸਾਰੇ ਲੋਕ ਜਿਹੜੇ ਆ ਇਹ ਪ੍ਰਸ਼ਾਦ ਕਹਿੰਦੇ ਆ ਇੱਥੇ ਦਾਰੂ ਨੂੰ, ਤੇ ਮੱਸਿਆ ਲੱਗਦੀ ਆ ਨਾ ਤਾਂ ਕਰਕੇ ਇੰਨੀ ਭੀੜ ਆ। ਵੈਸੇ ਡੇਲੀ ਇੰਨੀ ਭੀੜ ਨਹੀਂ ਹੁੰਦੀ, ਰੋਜ਼ ਲੋਕ ਤਾਂ ਆਉਂਦੇ ਆ ਪਰ ਇੰਨੀ ਭੀੜ ਨਹੀਂ ਹੁੰਦੀ ਜਿੰਨੀ। ਤੇ ਮੁਲਾਜ਼ਮ ਵੀ ਇਸ ਟਾਈਮ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ, ਤੇ ਇਸ ਟਾਈਮ ਕਹਿ ਰਹੇ ਆ ਵੀ ਘਰੇ ਚਲੇ ਜਾਓ, ਕਿਉਂਕਿ ਜਿਹੜਾ ਕੋਈ ਵੱਧ ਹੋ ਜਾਂਦਾ ਫਿਰ ਔਖਾ। ਹਾਂਜੀ ਬਾਪੂ ਜੀ। ਹਾਂਜੀ।
ਫਿਰ ਉਹ ਉੱਥੇ ਬੁੜੀਆਂ ਨੇ।
ਅੱਛਾ ਜੀ।
ਬਾਹਰ ਹੀ ਦਿਖਾਉਣਾ ਸਾਰਾ।
ਅੱਛਾ ਜੀ।
ਬਾਹਰੇ ਤੋਰਨੀ ਹੈ।
ਹਾਂਜੀ।
ਇਹ ਵੀਡੀਓ ਬਾਹਰੇ ਤੋਰਨੀ ਹੈ।
ਹਾਂਜੀ।
ਬਾਹਰੇ ਤੋਰਨੀ ਹੈ, ਫਿਰ ਉੱਥੇ ਬੁੜੀਆਂ ਨੇ ਸਾਰੀਆਂ।
ਨਹੀਂ, ਬੁੜੀਆਂ ਦਾਰੂ ਥੋੜਾ ਪੀਂਦੀਆਂ ਜੀ। ਤੇ ਫਿਰ ਬਾਬਾ ਜੀ ਤੇ ਆਪਾਂ ਇਹ ਨਾ ਹਾਂ, ਠੀਕ ਹੈ ਜੀ, ਠੀਕ ਹੈ।
ਦਾਰੂ ਤਾਂ ਪ੍ਰਸਾਦ ਕਹਿ ਕੇ ਲਾਉਣੀ ਪੈਂਦੀ। ਪ੍ਰਸਾਦ ਜਦੋਂ ਤੈਨੂੰ ਪ੍ਰਸਾਦ ਕਹਿਤਾ, ਪ੍ਰਸਾਦ ਕਹਿ ਕੇ ਲਾ ਲਾ, ਤੇਰਾ ਸਭ ਦੁੱਖ ਦੂਰ ਨੇ।
ਉਹੀ ਮੈਂ ਪੁੱਛ ਰਿਹਾ ਨਾ। ਹਾਂ। ਠੀਕ ਹੈ ਜੀ।
ਜੇ ਦਾਰੂ ਕਹਿ ਕੇ ਲਾਵਾਂਗੇ, ਨਾਲੇ ਤਾਂ ਰਾਖਸ਼ ਬਣਾ ਦੂ, ਨਾਲੇ ਐ ਨਹੀਂ ਪਤਾ ਤੈਨੂੰ ਕਦੋਂ ਗਾਲ ਕੱਢ।
ਠੀਕ ਹੈ ਜੀ, ਠੀਕ ਹੈ। ਕਿਉਂਕਿ ਐ ਆ ਨਾ, ਜੇ ਹੁਣ ਕੋਈ ਵੱਧ ਹੋ ਜਾਂਦਾ ਫਿਰ ਉਹਨੂੰ ਮੁਲਾਜ਼ਮ ਤਾਂ ਬਾਹਰ ਕਰ ਰਹੇ ਆ ਵੀ ਉਹ ਕਿਸੇ ਨੂੰ ਖਰਾਬ ਨਾ ਕਰੇ। ਐਂ ਹੀ ਹੈਗਾ।
ਹਾਂ ਹੀ ਹੈ।
ਸਹੀ ਆ। ਦੇਖੋ ਕਿੰਨੇ ਲੋਕ ਆ।
ਇਹ ਕੁਛ ਨਾ, ਕੁਛ ਭਾਈ ਜਿਹੜੇ ਆ ਉਹ ਇਤਰਾਜ਼ ਇਹ ਕਰਦੇ ਆ ਵੀ ਬਾਬਾ ਜੀ ਹੋਣੀ ਦਾਰੂ ਅੰਦਰ ਰੱਖ ਲੈਂਦੇ ਆ, ਉਹ ਇੱਕ ਇੱਕ ਪੈਗ ਹੀ, ਦੋ ਦੋ ਪੈਗ ਹੀ ਦਿੰਦੇ ਆ। ਪਰ ਭਾਈ ਉਹ ਆਪਦੀ ਜਗ੍ਹਾ ਸੱਚੇ ਆ, ਕਿਉਂਕਿ ਜੇ ਕੋਈ ਵੱਧ ਸ਼ਰਾਬੀ ਹੋ ਜਾਂਦਾ ਹਨਾ, ਤੇ ਫਿਰ ਇੱਥੇ ਚੱਕਣਾ ਕਿਹਨੇ ਉਹਨੂੰ ਡੇਰੇ ਦੇ ਵਿੱਚੋਂ? ਇਸ ਕਰਕੇ ਪੁਲਿਸ ਦੀ ਟੀਮ ਵੀ ਇਸ ਟਾਈਮ ਆ ਜਾਂਦੀ ਆ ਤੇ ਉਹ ਇੱਕ ਇੱਕ ਦੋ ਦੋ ਪੈਗ ਹੀ ਦਿੰਦੇ ਇਹਨਾਂ ਨੂੰ। ਪਰ ਇਹ ਇਹਨਾਂ ਨੂੰ ਔਖਾ ਲੱਗਦਾ, ਕਹਿੰਦੇ ਇੱਕ ਇੱਕ ਦੋ ਦੋ ਪੈਗ ਨਹੀਂ, ਸਾਨੂੰ ਤਾਂ ਬਾਟੀਆਂ ਭਰ ਭਰ ਦਿਓ। ਤੇ ਜਿਹੜੇ ਚੜ੍ਹਾ ਕੇ ਜਾਂਦੇ ਅੰਦਰ ਦਾਰੂ, ਉਹ ਅੱਧੀ ਬੋਤਲ ਜਿਵੇਂ ਰੱਖ ਲੈਂਦੇ ਆ ਤੇ ਅੱਧੀ ਉਹਨਾਂ ਨੂੰ ਦੇ ਦਿੰਦੇ, ਉਹ ਇੱਥੇ ਆ ਕੇ ਵੰਡ ਦਿੰਦੇ ਆ। ਇਹ ਬਾਬਾ ਜੀ ਦਾ ਅੰਦਰ ਦਰਬਾਰ ਆ, ਮੱਥਾ ਟੇਕਣ।
ਦਰਵਾਜ਼ੇ ਮੂਹਰੇ ਲਾਤੀ ਆ।
ਇੱਥੇ ਪ੍ਰਸ਼ਾਦ ਪਾਇਆ ਜਾਂਦਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਵੀ ਬਾਈ ਚੜ੍ਹਾਉਣ ਆਇਆ ਹੈਗਾ, ਮੱਥਾ ਟੇਕ ਰਿਹਾ। ਇਹਨਾਂ ਨੂੰ ਆਪਾਂ ਪੁੱਛ ਲਾਂਗੇ।
ਸੋਮਨਾਥ ਸੱਚੇ ਪਾਤਸ਼ਾਹ ਬਾਬਾ ਕਾਹਨ ਦਾਸ ਮਿਹਰ ਭਰਿਆ ਹੱਥ ਰੱਖਣਾ, ਸੁਖ ਸ਼ਾਂਤੀ ਬਖਸ਼ਣੀ, ਦੁੱਖ ਕਲੇਸ਼ਾਂ ਕਾਹਨ ਦਾਸ ਮਨੋਕਾਮਨਾ ਪੂਰੀਆਂ ਕਰਨੀਆਂ, ਘਰ ਪਰਿਵਾਰ ਦੇ ਸੁਖ ਸ਼ਾਂਤੀ ਬਖਸ਼ਣੀ, ਬਾਬਾ ਕਾਹਨ ਦਾਸ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨਾ।
ਅੰਕਲ ਵੀ ਚੜ੍ਹਾਉਣ ਆਏ ਹੈਗੇ।
ਲੈਣਾ।
ਇਹ ਸਾਰੇ ਬਾਈ ਵੀ ਵੇਟ ਕਰ ਰਹੇ ਆ ਕਿ ਕੋਈ ਜਿਹੜਾ ਦਾਰੂ ਚੜ੍ਹਾਉਣ ਆਇਆ ਹੈਗਾ ਨਾ, ਕੋਈ ਵੀ ਸ਼ਰਧਾਲੂ, ਤੇ ਉਹ ਬਾਹਰ ਆਵੇ ਤੇ ਸਾਨੂੰ ਪੈਗ ਦਵੇ, ਕਿਉਂਕਿ ਅੰਦਰ ਨਾ ਇੱਕ ਦੋ ਪੈਗ ਤੋਂ ਵੱਧ ਨਹੀਂ ਦਿੰਦੇ, ਇਸ ਕਰਕੇ।
ਹਾਂਜੀ।
ਆਪ ਨੂੰ ਦਈ ਜਾਂਦੇ ਨੇ ਤੇ ਦੂਜਿਆਂ ਨੂੰ ਦਿੰਦੇ ਨਹੀਂ ਇਹ ਪ੍ਰਸ਼ਾਦ।
ਨਹੀਂ, ਤੁਹਾਨੂੰ ਕਿੰਨੇ ਕਿੰਨੇ ਪੈਗ ਮਿਲ ਤਾਂ ਗਏ ਜੀ? ਦੋ ਦੋ ਕਿ ਨਹੀਂ?
ਚਲੋ ਦੋ ਦੋ ਮਿਲ ਗਏ, ਬਾਹਰੋਂ ਮਿਲੇ ਨਾ।
ਇਹਨਾਂ ਦੀ ਵੀਡੀਓ ਬਣਾ ਕੇ ਨਾ ਭਾਈ ਦੇ
ਇਹ ਇਕੱਠੀ ਕਰਦੇ, ਇਹ ਦਿੰਦੇ ਥੋੜੇ ਆ ਕਿਸੇ ਨੂੰ।
ਧੱਕੇ ਤਾਈਓ ਖਾਂਦੇ ਆ, ਕਿਸੇ ਦਾ ਮੁੰਡਾ
ਅੰਦਰ ਪੇਟੀਆਂ ਦੀ ਪੇਟੀਆਂ ਜਮ੍ਹਾਂ ਹੁੰਦੀਆਂ।
ਚੜਾ ਕੇ ਆਏ ਦਾਰੂ। ਹੋਰ ਬਾਈ, ਕਿਵੇਂ, ਚੜਾ ਕੇ ਆਏ ਹੋ? ਅੱਛਾ ਜੀ, ਕਿਵੇਂ ਮਤਲਬ ਇੱਥੇ ਸੁੱਖਣਾ ਸੁੱਖੀ ਸੀਗੀ?
ਨਹੀਂ, ਵੈਸੇ ਮੱਥਾ ਟੇਕ ਕੇ ਬਾਈ।
ਅੱਛਾ, ਮੱਥਾ ਟੇਕ ਕੇ, ਠੀਕ ਹੈ ਜੀ, ਠੀਕ ਹੈ। ਇਹ ਬਾਈ ਵੀ ਚੜਾ ਕੇ ਆਇਆ ਦਾਰੂ। ਪ੍ਰਸ਼ਾਦ ਨਹੀਂ ਮਿਲਦਾ?
ਅੰਦਰੋਂ ਨਹੀਂ ਮਿਲਣਾ।
ਅੱਛਾ।
ਅੰਦਰ ਭਾਵੇਂ ਤੂੰ 1000 ਪੇਟੀ ਟੇਕੇਂਗਾ ਤਾਂ ਵੀ ਨਹੀਂ ਮਿਲਣਾ।
ਵੀਡੀਓ ਬਣਾ ਕੇ ਤਾਂ ਪੂਰੀ ਨੈਟ ਤੇ ਚਾੜ੍ਹਨੀ ਆ।
ਆਹ ਦੇਖੋ, ਇੱਧਰ ਵੀ ਕਿੰਨੇ ਆ ਹਨਾ, ਕਿੰਨੇ ਲੋਕ ਹੈਗੇ ਆ ਜਿਹੜੇ ਇਸੇ ਝਾਕ 'ਚ ਬੈਠੇ ਆ ਕਿ ਸਾਨੂੰ ਵੀ ਮਿਲ ਜੂਗੇ ਹਨਾ, ਹੋਰ ਮਿਲ ਜੂਗੇ ਦਾਰੂ। ਪਰ ਹੋਰ ਬਾਬੇ ਤਾਂ ਨਹੀਂ ਦਿੰਦੇ ਕਿਉਂਕਿ ਫਿਰ ਸ਼ਰਾਬੀ ਕੋਈ ਹੋ ਜਾਂਦਾ, ਫਿਰ ਉਹਨਾਂ ਨੂੰ ਔਖਾ ਹੁੰਦਾ ਹਨਾ। ਇਹ ਬਾਈ, ਤੁਸੀਂ ਜਿੰਨੇ ਵੀ ਵੀਡੀਓ ਦੇਖਣ ਵਾਲੇ ਹੋ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਮੈਨੂੰ ਕੁਛ ਨਹੀਂ ਪਤਾ ਹੈਗਾ, ਮੈਨੂੰ ਬਸ ਇੰਨਾ ਪਤਾ ਇੱਥੇ ਦਾਰੂ ਦੀ ਮੱਸਿਆ ਲੱਗਦੀ ਹੈਗੀ ਆ ਤੇ ਹਰ ਮੱਸਿਆ ਦੇ ਇੱਥੇ ਦਾਰੂ ਮਤਲਬ ਐਂ ਹੀ ਲੰਗਰ ਲੱਗਦਾ। ਵੈਸੇ ਰੋਜ਼ ਆ, ਪਰ ਮੱਸਿਆ ਤੇ ਜਿਹੜਾ ਉਹ ਪੂਰੇ ਭੰਡਾਰੇ ਚੱਲਦੇ ਆ। ਤੇ ਮਤਲਬ ਇਹ ਕਾਹਤੋਂ ਚੜਾਈ ਜਾਂਦੀ ਆ ਤੁਹਾਨੂੰ, ਕਿਉਂਕਿ ਨਗਰ ਵਾਲਿਆਂ ਨੂੰ ਪਤਾ ਹੁੰਦਾ।
ਉਹ ਚਲਾਉਂਦੇ ਆ।
ਅੱਛਾ ਜੀ।
ਤੇ ਪਰ ਇਹ 4-4, 5-5 ਦਿਨ ਨਹੀਂ ਚਲਾਉਂਦੇ।
ਅੱਛਾ, ਵੈਸੇ ਦਾਰੂ ਤਾਂ ਰੋਜ਼ ਚੜ੍ਹਦੀ ਆ।
ਦਾਰੂ ਰੋਜ਼ ਚੜ੍ਹਦੀ ਆ, ਪੇਟੀਆਂ ਪੇਟੀਆਂ, ਲੱਖਾਂ ਪੇਟੀਆਂ ਆਉਂਦੀਆਂ ਇੱਥੇ।
ਤੇ ਅੱਜ ਯਾਰ, ਅੱਜ ਮੈਨੂੰ ਦੱਸਿਓ, ਸਵੇਰ ਤੋਂ ਹੀ ਆ ਸੰਗਤ ਐਂ ਹੀ ਆ?
ਇੱਦਾਂ ਹੀ ਚੱਲਦੀ ਆ।
ਐਂ ਹੀ ਆ?
4 ਵਜੇ ਤੋਂ ਜੀ।
ਅੱਛਾ, 4 ਵਜੇ ਤੋਂ।
ਹਾਂਜੀ, ਹਾਂਜੀ।
ਅੱਛਾ, ਭੀੜ ਐਂ ਹੀ ਲੱਗੀ ਰਹਿੰਦੀ ਆ ਹਰ ਮੱਸਿਆ ਦੇ ਜੀ?
ਮੱਸੇ ਦੀ ਮੱਸਿਆ ਜੀ।
ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਹਰ ਮਹੀਨੇ ਆਉਣੇ?
ਨਹੀਂ ਸਰ, ਜਦੋਂ ਕਿਤੇ ਪਿੰਡ ਸਾਡਾ ਜੀ, ਜਦੋਂ ਕਿਤੇ ਟਾਈਮ ਲੱਗ ਜੇ ਸਰ।
ਅੱਛਾ ਜੀ, ਉਦੋਂ ਆਉਣੇ ਆ।
ਅਸੀਂ ਲਾਗੇ ਦੇ ਵਾਸੀ ਆਂ ਅਸੀਂ ਤਾਂ।
ਠੀਕ ਹੈ ਜੀ, ਠੀਕ ਹੈ।
ਐ ਭਾਜੀ, ਅਸੀਂ ਲਾਗੇ ਦੇ ਵਾਸੀ ਆਂ।
ਠੀਕ ਹੈ ਜੀ, ਠੀਕ ਹੈ।
ਅਸੀਂ ਲਾਗੇ ਦੇ ਵਾਸੀ ਆਂ।
ਮੱਸਿਆ ਕਿਉਂ ਲੱਗਦੀ, ਇਹਦਾ ਪਤਾ ਹੈਗਾ ਕੁਛ? ਦਾਰੂ ਕਿਉਂ ਚੜ੍ਹਦੀ? ਉਹ ਤਾਂ ਅੱਛਾ, ਉਹ ਬਾਬੇ ਦੀ।
ਉਹ ਤਾਂ ਬਾਬੇ ਦੀ ਹੈ ਜੀ।
ਚਲੋ ਮਾਨਤਾ ਹੋਊਗੀ, ਹਨਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਬਾਬਾ ਜੀ ਦਾ, ਕਿਉਂਕਿ ਆਥਣ ਦਾ ਸ਼ਾਮ ਦਾ ਟਾਈਮ ਹੋ ਗਿਆ।
ਹਾਂਜੀ।
ਦੇਖੋ ਤੁਸੀਂ ਇੱਥੇ ਅਜੇ ਵੀ, ਇਹ ਕਿੰਨੇ ਵਜੇ ਤੱਕ ਐਂ ਹੀ ਰਹੂਗਾ?
ਇਹ ਭਾਜੀ, ਇਹ ਸਰ ਜੀ 7 ਵਜੇ ਤੱਕ ਇੱਧਰ ਰਹਿਣਾ, 8।
7 ਵੱਜ ਗਏ।
8 ਵਜੇ ਤੱਕ ਇੱਧਰ ਰਹਿਣਾ।
8 ਵਜੇ ਤੱਕ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਚਲੋ, ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਵੀ ਇਹੋ ਜਿਹੀ ਮੱਸਿਆ ਦੇਸੀ ਅੰਗਰੇਜ਼ੀ ਦਾਰੂ ਦੀ ਇੱਥੇ ਕਿਉਂ ਹਨਾ ਲੱਗਦੀ ਆ। ਇਹ ਬਾਬਾ ਜੀ ਦਾ ਡੇਰਾ ਹੈਗਾ ਸਾਰਾ, ਬਾਬਾ ਕਾਹਨ ਦਾਸ ਜੀ ਦਾ। ਤੇ ਮਿਲਦੇ ਆ ਤੁਹਾਨੂੰ ਅੱਗੇ ਵਾਲੀ ਵੀਡੀਓ 'ਚ। ਟਾਈਮ ਨਾ ਬਹੁਤ ਆਪਾਂ ਲੇਟ ਹੋ ਗਏ ਤੇ ਆ ਬਾਜ਼ਾਰ ਦੇਖੋ ਅਜੇ ਵੀ ਭਰਿਆ ਹੋਇਆ।
ਜਦੋਂ ਤੁਸੀਂ ਕਾਲਾ ਸੰਘਿਆ ਪਿੰਡ ਚ ਆਓਗੇ, ਇੱਧਰ ਬੱਸ ਸਟੈਂਡ ਜਿਵੇਂ ਅੱਡਾ ਹੈਗਾ, ਅੱਡੇ ਤੋਂ ਆਓ, ਕਿਸੇ ਨੂੰ ਪੁੱਛ ਲਓ, ਨਾਲ ਹੀ ਹੈਗਾ ਬਾਬਾ ਜੀ ਦਾ ਡੇਰਾ ਤੇ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਆ। ਇਹਦੇ ਨਾਲ ਹੀ ਕੰਧ ਸਾਂਝੀ ਆ। ਇਹ ਵੀ ਗੁਰਦੁਆਰਾ ਸਾਹਿਬ ਇਹਨਾਂ ਦਾ ਹੈਗਾ, ਬਾਬਾ ਕਾਹਨ ਦਾਸ ਜੀ ਦਾ, ਤੇ ਨਾਲ ਡੇਰਾ ਵੀ ਇਹਨਾਂ ਦਾ ਹੈਗਾ।